ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਜਿਹੜੀ ਮੰਡੀ ਪਹਿਲਾਂ ਬੁੱਧਵਾਰ ਲੱਗਦੀ ਸੀ ਬਰਗਾੜੀ ਵਿਖੇ, ਇਹ ਹੁਣ ਸੋਮਵਾਰ ਲੱਗਣ ਲੱਗ ਗਈ। ਅੱਜ ਪਹਿਲਾ ਦਿਨ ਆ, 3/11/2025 ਨੂੰ ਇਹ ਪਹਿਲੀ ਮੰਡੀ ਲੱਗੀ ਆ ਤੇ ਪਹਿਲਾ ਸੌਦਾ ਹੋਣ ਜਾ ਰਿਹਾ।
ਬੜੇ ਜੀ ਬਸ
ਵਿਖਾਉਣੇ ਆ ਦੋਸਤੋ ਤੁਹਾਨੂੰ, ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ। ਲਓ ਜੀ, ਆਹ ਬੱਕਰੀ ਆ ਤੇ ਆਹ ਦੋ ਬੱਚੇ ਆ।
ਦਿਖਾ ਬੱਕਰੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂ, ਜਾਇਜ਼ ਕਰਦੀ
ਕੀ ਮੰਗਿਆ ਬਾਈ ਗੋਪੀ ਇਹਦਾ?
ਮੈਂ ਤਾਂ ਜਮਾਂ ਜਾਇਜ਼ ਕਹਤਾ।
ਆਪਾਂ ਦੇਣ ਲੈਣੀ 22,000 ਰੁਪਇਆ ਆਖਿਆ ਯਾਰ।
ਮੁੱਲ ਜਾਇਜ਼ ਕੀਤਾ ਯਾਰ ਬਿਲਕੁਲ।
ਉਹ ਤਾਂ ਕਹਿੰਦੇ 15,000 16,000 ਦੀ ਬੱਕਰੀ।
ਨਹੀਂ ਹੁੰਦੀ,
ਹੋਰ ਦੱਸ।
ਠੀਕ ਆ ਬਾਈ, ਹੁਣ ਤਾਂ ਯਾਰ।
ਤੈਨੂੰ ਵੀ ਪਤਾ ਯਾਰ, ਦੋ ਪੱਠਾਂ ਹੀ ਐ, ਵੇਖ ਲੈ ਕਿੰਨੇ ਦੀਆਂ।
ਮੈਂ ਉਹਨਾਂ ਨੂੰ ਕਿਹਾ ਹੀ ਨਹੀਂਗਾ, ਉਹ ਤਾਂ ਘੱਟ ਬਹੁਤ ਪੈਸੇ ਘੱਟ
ਹਾਂ, ਨਹੀਂ,
ਆਪ ਦੀ ਆਪ ਹੀ ਤੁਸੀਂ
ਆਂਦੇ ਸੀ।
ਉਹ ਤਾਂ ਗੱਲ ਠੀਕ ਆ, ਆਪਾਂ ਤਾਂ ਗੱਲ
ਆਖੋਗੇ।
ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਬਾਈ, ਮਹੀਨਾ ਪੱਠਾਂ ਨੂੰ ਦੁੱਧ ਪਿਆ ਦਿਓ,
ਸੁਣ।
ਬੱਕਰੀ ਨਹੀਂ ਮਾੜੀ ਯਾਰ ਬਾਈ।
5-5 ਹਜ਼ਾਰ ਦੀਆਂ ਮੈਂ ਵਿਕਾਊਂਗਾ, ਮੈਂ ਤੁਹਾਨੂੰ ਆਣਾ ਹੈ।
ਪੰਜ ਕਿਉਂ, 10 10 ਦੀਆਂ ਵੀ ਨਹੀਂ ਛੱਡਣੀਆਂ ਕਿਸੇ ਨੇ।
ਇੱਕ ਗੱਲ ਕਰਦਾ, 10,000 ਤਾਂ ਇਹ ਵੱਢ ਗਈ ਤੇ ਮਗਰ ਫਿਰ 5,000 ਦੀ ਬੱਕਰੀ ਇਹ ਕੌਣ ਦਿੰਦਾ ਯਾਰ?
ਚੱਲ ਹੋਰ 10,000,
ਸਹੀ ਗੱਲ ਹੈ, ਜਾਇਜ਼ ਯਾਰ।
16.5 ਦੀ।
ਇਹਨੇ 5-400 ਦਾ ਥੋੜੀ ਯਾਰ, ਪਹਿਲੇ ਵਾਲੀ ਰੱਖਣੀ ਹੈ, ਖੁਸ਼ ਹੋ ਕੇ ਲੈ ਜਾ ਬਾਈ।
ਉਹ ਮੋਟੇ ਪਹਿਲੀ ਰੱਖਣੀਆਂ ਜੇ ਮੱਝਾਂ ਹੁੰਦੀ ਤਾਂ ਉਹ ਜਿਹਾ ਕਰ ਦਿੰਦੇ।
ਤੈਨੂੰ ਘਾਟਾ ਪਾ ਜੇ ਬੱਕਰੀ ਯਾਰ, ਤੂੰ ਸਾਹ ਮੈਂ ਖੜਾ, ਮੈਨੂੰ ਫੜਾ ਦੀ।
ਹਾਂ ਬਾਈ, ਅੱਗੇ 21 ਦੀ ਪਾ ਲਾ, ਹੋਰ ਦੱਸ, 1000 ਰੁਪਏ ਛੱਡ ਦੇਣਾ।
ਇਹ ਗੱਲ ਨਹੀਂ ਉਹ। ਹਾਂ। ਲੈਂਦੇ ਬਹੁਤ ਅੱਗੇ ਵੀ ਲੈ ਕੇ ਜਾਂਦੇ ਰਹੇ ਆ।
ਹਾਂ, ਕੋਈ ਨਹੀਂ, 21 ਦੀ ਪਾ ਲੈ।
17,000 ਦੀ ਦੇ ਦੇ, ਲਿਖਾਈ ਕਰਾ ਦਾਂਗੇ। ਸਾਢੇ ਯਾਰ
ਚੱਲ ਠੀਕ ਆ ਬਾਈ ਹੁਣ।
ਲਿਖਾਈ ਤਾਂ ਮੈਨੂੰ ਮੈਂ ਜਾਇਜ਼ ਹੀ ਆਖਿਆ, ਮੈਂ ਗਲਤ ਨਹੀਂ ਆਖਿਆ।
ਉਹ ਤੂੰ ਫੜ ਤਾਂ ਲੈ।
ਉਹ ਪਾਲਾ ਜੇਬ ਚ ਕੋਈ ਨਹੀਂ।
ਪੂਰੇ 20 ਦੀ ਗੱਲ ਹੈ, ਬਸ ਠੀਕ ਆ।
ਉਹ ਨਹੀਂ ਤੂੰ ਮੰਨੀ ਦੀ ਵੀ ਹੁੰਦੀ ਆ।
ਮੈਂ ਹੁਣ 2000 ਰੁਪਇਆ ਛੱਡ, ਨਹੀਂ ਉਹ ਤਾਂ ਗੱਲ ਠੀਕ ਆ, 20 ਦੀ ਗੱਲ ਆ ਪੂਰੀ।
ਉਹ ਤੇਰੀ ਬੋਣੀ ਹੁੰਦੀ ਆ, ਚੰਗੇ ਥਾਂ ਕਰਨੇ ਆ।
ਮੈਂ ਗਲਤ ਨਹੀਂ, ਬੋਣੀ ਹੁੰਦੀ ਆ, ਖੁਸ਼ ਹੋ ਕੇ
ਹੁਣ ਕੋਈ ਫਰਕ ਨਹੀਂ ਤੇਰਾ ਹੁਣ ਤਾਂ ਕੋਈ
ਹਾਂ।
ਆਪਾਂ ਚੀਜ਼ ਨਹੀਂ ਮਾੜੀ ਦਿੰਦੇ ਤੈਨੂੰ। ਜੇ ਨਾ ਇਹੀ ਤੈਨੂੰ ਵਾਧਾ ਦੇ ਫਿਰ ਮੈਨੂੰ ਆਖੀ ਚੱਲ ਕਰਦੇ ਫਿਰ, ਹੋਰ ਕੀ ਹੈ ਹੈਂ ਯਾਰ। ਫੇਰ ਉਹੀ ਕਿਸਾਨਾਂ ਯਾਰ, ਮੈਂ
ਕਿੰਨੇ ਚ ਕਰਦੀ ਆ?
18 ਦੀ।
18 ਦੀ ਕਹਿੰਦੇ, ਮੈਂ 20 ਦੀ ਕਹਤਾ। ਮੈਂ ਤਾਂ ਆਪਾਂ ਦੇਣ ਲੈਣੀ ਮੁੱਲ ਇਹੋ ਜਿਹਾ 25 30 ਮੰਗੀ
ਮੈਂ ਤੈਨੂੰ ਦੱਸਿਆ ਯਾਰ, ਕਿਉਂ ਐਵੇਂ ਗੁਰੀਕੀਆਂ।
ਚੱਲ ਯਾਰ ਬਾਈ ਯਾਰ ਲਿਖਾਈ ਇਹਨਾਂ ਨੂੰ ਪਾ ਦਾਂਗੇ, 18.5 ਦੀ ਦੇ ਦੇ।
ਜਾਂਦੇ ਆ। ਹਾਂ, ਫੇਰ ਤਾਂ ਯਾਰ ਗੱਲ ਉੱਥੇ ਹੀ ਆ, ਕੀ ਉਹ ਨਹੀਂ
ਉਹ ਭਰਾਵਾ ਲਿਖਾਈ ਉਹਨਾਂ ਨੂੰ ਪਾ
ਹੁਣ ਤਾਂ ਕੋਈ
ਹੁਣ ਜਮਾ ਲੱਖ
ਦੀ,
ਓ ਯਾਰ ਮੈਂ ਕਰਦਾ ਗੋਪੀ, 19,000 ਦੀ ਬੱਕਰੀ ਹੋ ਗਈ ਯਾਰ, ਗੱਲ ਮੁੱਕ ਗਈ ਬਾ।
ਲਿਖਾਈ ਇਹਦੀ ਕਰਾ ਦੇ।
ਨਹੀਂ, ਲਿਖਾਈ ਉਹਦੀ ਹੋਊਗੀ ਫਿਰ ਹੁਣ।
ਲਿਖਾਈ ਆਪੋ ਆਪਣੀ,
ਬਾ ਠੀਕ ਆ, ਜਮਾ ਪਾ ਬਾ ਠੀਕ
ਚੱਲ ਜਾ ਹੋ ਗਈ ਯਾਰ, ਦਿਓ ਪੈਸੇ।
ਜਾ ਹੋ ਗਈ, ਹੋ ਗਈ, ਚੱਲ ਕਰੋ ਬੋਣੀ ਕਰੋ।
ਫੜ ਲਓ ਬੱਕਰੀ ਬਈ।
ਹੋਰ ਯਾਰ ਐਵੇਂ ਖਿੱਚਾ ਤੂਈ ਕਰੀ ਜਾਣਾ। ਜੇ ਬੱਕਰੀ ਤੁਹਾਨੂੰ ਐ ਮੈਂ ਵੀਡੀਓ 'ਚ ਬੋਲੀ ਜਾਣਾ,
ਨਹੀਂ ਨਹੀਂ
ਹਾਂ,
ਜੇ ਤੁਹਾਨੂੰ ਘਾਟਾ ਪਾ ਜੇ ਮੈਂ ਲਾਉਂਗਾ ਬੱਕਰੀ ਇੰਨੇ ਦੀ।
ਬੱਕਰੀ ਤਾਂ ਯਾਰ ਬਾਈ ਯਾਰ
10-10 ਹਜ਼ਾਰ ਦੀਆਂ
ਸਹੀ ਗੱਲ।
ਬੱਚੇ ਤੰਦਰੁਸਤ ਹੋਣੇ ਚਾਹੀਦੇ, ਮੈਨੂੰ ਬੱਕਰੀ ਇੰਨੇ ਦੀ ਦੇ ਦੇ ਕੋਈ ਬੰਦਾ ਜੇ ਲੈ ਕੇ ਜਾਂਦਾ ਤਾਂ।
ਪੱਠਾਂ ਹੀ ਆ 2 ਮਹੀਨੇ ਸਾਂਭ ਕੇ। ਹਾਂ, ਉਹਦਾ ਮੁੱਲ ਹੀ ਹੋ ਸਕਦਾ 30,000 ਮੰਗੀ ਜਾਂਦੇ, 35,000 ਮੰਗੀ ਜਾਂਦੇ।
ਤੇ ਮਾੜਾ ਤੇਰੇ ਕੋਲੇ ਹੈਗਾ
ਰੰਗ ਬੰਦ ਕਰੀ,
ਕਰ ਦਿੰਦੇ ਵਿੱਚ ਆ ਜਾਂਦੇ।
ਕਿਹਨੇ ਲਿਆ ਸੌਦਾ?
ਬੋਣੀ ਕਰਾ ਦੀ ਆ ਬਾਈਆਂ ਦੀ।
ਸੂਬੇ ਨੇ ਲੈ
ਤੇ ਗੋਪੀ ਤੋਂ ਕਿੰਨੇ ਦੀ?
ਹਾਂ, 19,000 ਦੀ, ਦੋ ਬੱਚੇ।
ਦੋ ਬੱਚੇ ਜਿਹੜੀ ਆ ਵੱਡੀ ਵਾਲੀ।
ਆਹਾ ਹਾ ਆ ਬੱਚੇ ਰੰਗ ਬਹੁਤ ਸੋਹਣਾ ਬੱਚਿਆਂ ਦਾ।
ਮਹੀਨੇ ਦਾ 1000 ਦੇ ਬੱਚੇ ਐ।
10,000 ਦੇ ਮੈਂ ਦੇਊਂਗਾ 10,000 ਯਾਰ, ਮਹੀਨਾ ਸਾਂਭ ਦਿਓ ਪੱਠਾਂ ਨੂੰ ਦੋਵਾਂ ਨੂੰ।
ਕਰਾਓ ਲਿਖਾਈ।
ਠੀਕ ਆ ਬਾਈ, ਲਿਖਾਈ ਕਰਾ ਲਓ ਬਾਈ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਦੇ ਲਈ ਤੇ ਸੌਦਾ ਕਰਨ ਦੇ ਲਈ।
ਇਹ ਤਾਂ ਬੁੱਧਵਾਰ ਨੂੰ ਵੀ ਆਈ ਸੌਦਿਆਂ ਦੇ ਬੰਦ ਕਰ।
ਹਾਂ ਕੇਵਲ,
ਹੋਣੀ ਸੋਹਣੀ
ਹਾਂ, ਇੱਕ ਬੱਚਾ ਰੱਖ ਲਿਆ ਉਹਨਾਂ ਨੇ।
ਕੋਈ ਏਖੜ ਨਹੀਂ, ਹੋਰ ਨਹੀਂ।
ਕੌਣ ਝਗਾ ਕੇ ਲਿਆਇਆ ਯਾਰ, ਐ ਨਹੀਂ ਕੋਈ।
ਧਾਰਾਂ ਦਾ ਡਾਂਗਾਂ ਨੂੰ ਆ ਜੀ।
ਅੱਖਾਂ ਮੀਚ ਕੇ ਲਾਇਆ ਯਾਰ,
ਰੰਗਬਾਜ ਆ ਬੱਕਰੀ ਬਹੁਤ ਇਹ ਵੀ।
ਰੰਗਬਾਜ਼ ਹੈ।
ਆ ਕੱਢੀ ਠੀਕ ਆ।
ਕਿਵੇਂ ਚੰਗਾਉਣੇ ਤੂੰ ਇਹਨਾਂ ਨੂੰ?
ਕਿਹੜਾ ਪਿੰਡ ਆ ਬਾਈਆਂ ਦਾ?
ਆਹੀ ਬਰਗਾੜੀ।
ਆਹੀ ਆਹੀ।
ਬਰਗਾੜੀ ਆ, ਫੇਰ ਤਾਂ ਪਿੰਡ ਦੀ ਗੱਲ ਆ ਯਾਰ।
ਅਗਲਾ ਆਪ ਹੀ ਆਖੂਗਾ ਵੀ ਬਾ ਠੀਕ ਆ।
ਹਾਂ,
ਇਹ ਤਾਂ ਸਾਡੇ ਗਾਹਕ ਹੈ ਪੁਰਾਣੇ।
ਇਹ ਜਿਹੜੇ ਮੁਸਲਮਾਨ ਆ ਨਾ ਬੱਕਰੇ ਖਰੀਦਦੇ ਆ ਈਦ ਵੇਲੇ, ਇਹੋ ਜਿਹਾ ਬੱਕਰਾ ਜੇ ਹੁਣ ਤੁਸੀਂ ਐਂ ਰੱਖ ਲਿਆ, ਇਹਨੂੰ ਉਧਰ ਲੈ ਜਾਣਗੇ ਉਹ ਅਸਾਮ ਵਾਲੇ,
ਹੂੰ ਨਾ ਵਾਲੇ।
ਹਾਂ,
ਗੁਜਰਾਤ ਏਰੀਆ ਵਾਲੇ ਨਾ ਬਾਹਰ ਦੂਰ ਬਾਹਰ ਜਾਂਦੇ ਆ, ਇਹੋ ਜਿਹੇ ਚਿੱਟੇ ਬੱਕਰੇ ਉਹ ਬਹੁਤ ਖਰੀਦਦੇ ਆ।
ਉਹ ਨਹੀਂ ਹਟਦੇ ਫਿਰ।
ਹੂੰ
ਕੀ ਮੁੱਲ ਆ ਗੋਪੀ ਇਹਦਾ ਇਹ?
ਆ ਤੇਰੀ ਕਿੱਥੋਂ ਤੱਕ ਕਹਿੰਦੀ ਹੈ?
ਹਾਂਜੀ, ਇਹ ਸਾਰੀ ਦੁਨੀਆ ਦਾ ਕੀ ਬਾਹਰਲੇ ਦੇਸ਼ਾਂ 'ਚ ਵੀ ਜਾਂਦੀ ਹੈ।
ਠੀਕ ਹੈ, ਠੀਕ, ਸਹੀ ਗੱਲ ਹੈ।
ਬੋਲੋ ਜੀ। 13,000 ਦੀ ਇਹੋ ਜਿਹੀ ਬੱਚੇ ਤਾਂ ਯਾਰ ਵਿਗਾਟਾ ਨਾ, ਮੈਂ ਮੁੱਲ ਨਹੀਂ ਮੰਗਿਆ,
ਧੱਕੇ ਰੁਪਈਏ ਲਾ ਦੇ ਯਾਰ।
ਇਹਨਾਂ ਨੂੰ ਮੈਂ ਦੱਸ ਕੇ ਹਟਿਆ, ਮੈਂ ਕਿਹਾ ਵਪਾਰੀਆਂ ਨੇ ਗਾਂਹ ਲੈਣ ਦੇਣ ਕਰਨਾ ਹੁੰਦਾ, ਜਾਇਜ਼ ਰੁਪਈਏ ਮੰਗਦਾ ਅਗਲਾ।
ਮੈਂ ਵੀ 25,000 ਮੰਗੀ ਜਾਂਦਾ, ਫਾਇਦਾ ਕੀ ਆ? ਆਪਾਂ ਪਹਿਲਾਂ ਹੀ ਆਪਾਂ 18,000 ਰੁਪਇਆ ਕਿਹਾ ਆਪਾਂ ਦੇਣ ਲੈਣ।
14 ਤੇ ਲਿਖਾਈ ਕਰਵਾ ਦੇ।
ਨਹੀਂ 14 ਦੀ ਨਹੀਂ, ਮੈਂ ਤੈਨੂੰ ਗਲਤ ਨਹੀਂ ਕਹਿੰਦਾ ਹੈਗਾ।
ਪਰ ਅੱਖ ਤੇਰੀ
ਕਿਉਂ ਵੀ ਭੂਮੇ?
ਸਹੀ ਹੈ ਬਾਈ।
ਦੋਵਾਂ ਹੀ ਬੋਣੀ ਵਧੀਆ ਹੁੰਦੀ ਹੈ, ਲੈਣੀ ਤਾਂ ਪਹਿਲਾਂ ਇੱਕ ਹੀ ਸੀ ਇਹਨੇ।
ਨਹੀਂ, ਐ ਗੱਲ ਸੁਣ ਵੀ ਮੈਂ ਗਲਤ ਨਹੀਂ ਕਰਦਾ, ਮੈਂ ਵੀ
ਤੇ ਨਗਦ ਪਏ ਆਪਾਂ ਕਿਹੜਾ ਕੋਈ ਆਏ ਕਹਿਣਾ।
ਉਹ ਬੰਦੇ ਆਪਦੇ ਕਰਕੇ ਮੈਂ ਚੱਲ ਹੁਣ
ਇਹਦਾ 22,000 ਮੰਗੀ ਜਾਂਦਾ, 25 ਮੰਗੀ ਜਾਂਦਾ,
ਇੱਧਰਲੇ ਪੇ ਆਓ ਬਾਈ, ਮੂਹਰੇ ਆਓ ਯਾਰ।
ਦੋ ਮੈਂ ਕਿਹਾ ਲੈ ਲਾਂਗੇ, ਚੱਲ ਬੰਦੇ ਆਪਦੇ ਆ।
ਆਪਾਂ ਪਹਿਲਾਂ ਹੀ ਜਾਇਜ਼ ਕਰਤਾ। ਆਪਾਂ 18,000 ਰੁਪਏ ਦੇਣ ਲੈਣ ਹੀ ਦੱਸਿਆ ਪਹਿਲਾਂ ਹੀ।
ਵਧੀਆ ਰਹਿ ਗਿਆ। ਪੰਜ ਪੰਜ ਨਾਗ ਬਣ ਜਾਣਗੇ ਤੁਹਾਡੇ।
ਗੋਪੀ 15,000 ਚ ਲਿਖਾਈ ਕਰਾ ਦਾਂਗੇ।
ਲੈ ਯਾਰ ਫੇਰ ਤਾਂ ਗੱਲ ਉਹੀ।
ਜਮਾ ਸਹੀ ਆ, ਜੇਬ ਚ ਪਾਲਾ ਪੈਸੇ
ਗੱਲ ਸੁਣ ਭਰਾ,
ਜਿਹੜਾ ਫਰਕ ਕੁਛ ਨਹੀਂ ਹੋਣਾ।
ਯਾਰ।
ਕੋਈ ਰਾਹ ਪਾ ਦੇ ਯਾਰ, ਮੈਂ ਕਰ ਦਿੰਨਾ ਗੱਲ।
ਨਹੀਂ ਮੇਰੀ ਵੀ ਗੱਲ
ਰਾਹ ਉਹਨੇ ਪਾਤਾ।
ਜਮਾਂ ਜਾਇਜ਼ 18 ਆਖਿਆ, 17 ਦੀ ਪਾ ਲੈ ਬਸ।
ਜਮਾਂ ਜਾਇਜ਼। ਹਾਂ, ਜਾਂ 16 ਦੀ ਹੋ ਗਈ, ਸਾਰਾ ਕੁਝ ਆਪੋ ਆਪਣੀ ਲਿਖਾਈ, ਨਿਬੇੜ ਦੇ ਕੰਮ। ਹੋਰ ਯਾਰ।
ਚੱਲ ਠੀਕ।
ਹਾਂ, ਇੱਕ ਬੱਚਾ ਇੱਕ ਲਾ ਲਿਆ ਉਹਨਾਂ ਨੇ, ਜਿਨ੍ਹਾਂ ਤੋਂ ਇਹਨਾਂ ਨੇ ਲਿਆਂਦੀ ਆ। ਚੱਲ ਗਿਣੋ ਪੈਸੇ ਵੀ।
ਕੋਈ ਗੱਲ ਨਹੀਂ, ਲਿਖਾਈ ਕਰਾ ਦੇ।
ਆ ਆ 100 ਰੁਪਿਆ ਨੂੰ ਮੋੜ ਦੇ।
ਲਓ ਵੀ, ਆਹ 16,000 ਦੀ ਹੋ ਗਈ। ਆਹ ਬੱਕਰਾ ਇਹਦੇ ਮਗਰ ਗੁਲਾਬੀ ਕੰਨਾਂ ਵਾਲਾ, ਤੇ ਆਹ ਬੱਕਰੀ ਆ। ਪਹਿਲਾ ਸੂਆ ਪਾਠਾ ਬਹੁਤ ਚੰਗੀ, ਤੇ ਦੋ ਬੱਚੇ ਦਿੱਤੇ ਸੀ ਇਹਨੇ। ਇੱਕ ਬੱਚਾ ਉਹਨਾਂ ਨੇ ਲਾ ਲਿਆ ਸੀ ਜਿਨ੍ਹਾਂ ਨੇ ਇਹਨਾਂ ਨੂੰ ਵੇਚੀ ਆ, ਤੇ ਦੋ ਸੌਦੇ ਹੋ ਗਏ ਪਹਿਲੇ ਪਹਿਲੇ ਬਰਗਾੜੀ ਬੱਕਰਾ ਮੰਡੀ।
ਉਹ ਮੇਵਣਾ ਚੱਕ ਲਿਆ।
ਬੱਕਰੀ ਦਾ ਸੌਦਾ ਇੱਕ ਹੋ ਗਿਆ।
6000 ਰੁਪਇਆ ਤੈਨੂੰ ਐ ਤੂੰ ਐਸ ਵਾਰ ਨੂੰ ਦੇ ਦੇ।
ਲਓ ਵੀ ਜਥੇਦਾਰ ਬਾਈ, ਪਿੰਡ ਕਿਹੜਾ ਆਪਣਾ? ਬੈਵਲ। ਬਾਈ ਤੇਰਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਇੱਥੇ ਮੰਡੀ ਤੇ ਪਹੁੰਚਣ ਦੇ ਲਈ।
ਤੂੰ ਮੈਂ ਤੇਰੇ ਨਾਲ ਗੱਲ
ਕਰਦੇ ਆ ਕੋਈ ਨਹੀਂ। ਤੇ ਆਹ ਬੱਕਰੀ ਬਾਈ ਮੋਹਣੇ ਕੋਲੋਂ ਹੀ ਗਈ ਸੀ, ਕੰਧ ਵਾਲੇ ਕੋਲੋਂ, ਤੇ ਇਸੇ ਨੂੰ ਦਵਾਤੀ ਆ 16,000 ਦੀ। ਤੇ ਬਾਕੀ ਹੁਣ ਆਪਾਂ ਗੱਲਬਾਤ ਕਰਦੇ ਆਂ।
ਲੈ 15,000
ਨਹੀਂ, ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ। ਗਿਣ ਪੈਸੇ ਕਿੰਨੇ ਹੈਗੇ, ਤੂੰ ਦੇ, ਕੋਈ ਨਹੀਂ।
ਦੇ ਦਈਏ 15,000।
ਤੂੰ ਜਿੰਨਾ ਹੈਗਾ ਉਹਦਾ ਦੇ ਆਪਦਾ।
15.5 ਦੀ ਦੇ ਹੁਣੀ ਦਿੰਨੇ ਆ।
ਚੱਲ ਹੋ ਗਈ ਯਾਰ।
ਨਹੀਂ ਫਿਰ ਆ ਤਾਂ ਯਾਰ ਹੁਣ ਫਿਰ
ਲੈ ਕੋਈ ਨੀ, ਕੀ ਹੁੰਦਾ ਫੜਾ ਦੇ।
ਆ ਲੈ
ਹਾਂ, ਗਿਣ ਲਾ ਕਿੰਨੇ ਆ ਬਾਈ।
ਗਿਣ ਲਾ।
ਆ ਮੋੜ ਦੇ ਸਾਈ ਇਹਨੂੰ।
ਬੜੇ ਵੀ ਗਰਮ ਹੋ ਗਏ ਕਿਹੜੇ।
ਨਹੀਂ ਯਾਰ,
ਨਹੀਂ ਯਾਰ, ਬੰਦਾ ਇਮਾਨਦਾਰ ਆ ਯਾਰ, ਇੱਥੇ ਆਉਂਦਾ, ਆਪਾਂ ਨੂੰ ਕੋਈ ਟੈਨਸ਼ਨ ਹੀ ਨਹੀਂ,
ਜਿਹੜੀ ਗੱਲ ਆਪਾਂ ਕਹੀ ਨਾ ਉਹ ਹੋਊਗੀ।
ਨਹੀਂ, ਸਹੀ ਹੈ, ਸਹੀ ਹੈ ਯਾਰ।
ਕੋਈ ਟੈਨਸ਼ਨ ਨਹੀਂ ਇਹੋ ਜਿਹੇ ਬੰਦੇ ਦੀ ਆਪਾਂ ਨੂੰ।
ਨਹੀਂ ਨਹੀਂ, ਪੱਕੇ ਬੰਦੇ ਯਾਰ।
6000 ਰੁਪਏ ਦੇ ਐਸੇ ਵਾਰ ਨੂੰ ਇੱਥੇ ਹੀ ਦੇਊਂਗਾ।
ਐਸੇ ਵਾਰ ਨੂੰ ਸੋਮਵਾਰ ਆ ਜਾਣੇ ਚਾਹੀਦੇ ਆ।
ਬਾ ਠੀਕ।
ਤੈਨੂੰ ਫੋਨ ਨਹੀਂ ਬਾਈ ਕਰਦਾ ਤੇ ਤੂੰ ਇੱਥੇ ਆ ਕੇ ਪਹਿਲਾਂ ਆਪ ਪੈਸੇ ਦੇਣੇ ਇਹਨੂੰ।
ਨਹੀਂ ਨਹੀਂ, ਆਪਾਂ ਯਾਰ ਕਹਿ ਨਹੀਂ ਦਿੰਦੇ ਹੁੰਦੇ ਗੇ, ਇਹ ਨਹੀਂ ਗੱਲ, ਆਪਾਂ ਕਹਿ ਨਹੀਂ ਦਿੰਦੇ ਇਹ ਗੱਲ।
ਆਖਤਾ ਇਹਨੂੰ। ਬਸ ਠੀਕ ਆ, ਲਿਖਾਈ ਕਰਾਓ ਬਈ ਆਪੋ ਆਪਣੀ।
ਹਾਂ ਵੀ ਬਾਈ ਉਹ ਆ ਕੇ ਤੇ ਪੈਸੇ ਲੈਣੇ ਆ ਯਾਰ।
ਠੀਕ ਆ ਜੀ। ਲਓ ਵੀ ਬੱਕਰੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ। ਆਹ ਬੱਕਰੀ ਗਈ ਸੀ ਬਾਈ ਮੋਹਣੇ ਕੋਲੋਂ ਤੇ ਅਗਲੇ ਸੂਏ ਗਈ ਸੀ, ਇਹਦੇ ਮਗਰ ਪੱਠ ਸੀ ਤੇ ਹੁਣ ਵੀ ਇਹ ਸੂਣ ਵਾਲੀ ਆ। ਕਿੰਨਾ ਚਿਰ ਰਹਿ ਗਿਆ ਕਿ ਖਾਲਸਾ? ਤੇ ਬਸ ਧਾਰਾਂ ਪਾਈ ਖੜੀ ਆ। ਤੇ ਬਹੁਤ ਬਹੁਤ ਧੰਨਵਾਦ ਜੀ। ਠੀਕ ਹਾਲ ਜੀ। ਕਿਹੜੇ ਪਿੰਡੋਂ ਆਏ ਆ ਬਾਈ ਜੀ?
ਜਲਾਲਾਬਾਦ ਬਾਹਮਣੀ ਵਾਲਾ ਜੀ।
ਬਾਹਮਣੀ ਵਾਲੇ ਤੋਂ। ਤੇ ਕਿੰਨੇ ਨਗ ਲਿਆਂਦੇ ਬਾਈ?
10 ਨਾਲ।
ਲਓ ਵੀ ਸੱਜਣੋ, ਬਰਗਾੜੀ ਬੱਕਰਾ ਮੰਡੀ ਤੇ ਅੱਜ ਸੋਮਵਾਰ ਪਹਿਲੇ ਦਿਨ ਲੱਗੀ ਤੇ 10 ਨਗ ਲਿਆਏ ਆ। ਤੇ ਕੀ ਮੁੱਲ ਕੀਤਾ ਬਾਈ ਜੀ?
12 12।
12-12 ਹਜ਼ਾਰ। ਲਓ ਵੀ 12-12 ਹਜ਼ਾਰ ਰੁਪਿਆ ਮੰਗਿਆ। ਗੱਬਣਾ ਖਾਲੀ ਕਿਵੇਂ ਆ ਬਾਈ?
ਤਿੰਨ ਸੂਣ ਵਾਲੀਆਂ, ਬਾਕੀ ਸੂਈਆਂ ਨੇ।
ਤਿੰਨ ਸੂਣ ਵਾਲੀਆਂ, ਬਾਕੀ ਸੂਈਆਂ। ਦੇਸੀ ਬੱਕਰੀਆਂ ਬਾਈ।
ਦੋ ਬੱਕਰੀਆਂ, ਦੋ ਦੋ ਨੇ।
ਘਰੇ ਕਿੰਨੀਆਂ ਕਾ ਹੋਰ ਬਾਈ?
ਘਰੇ ਤਾਂ ਸਾਡੇ ਕੋਲ 40 40 ਨਗ ਨੇ।
ਵਾਹ ਬਾਈ ਵਾਹ, ਕੀ ਬਾਤ ਹੈ। ਓਏ ਬਾਈ ਹਰਾਂ ਕੋਲੇ ਆਂਦੇ 40 40 ਨਗ ਤੇ ਬੱਚੇ ਕਾਲੇ ਸ਼ਾਹ ਬੱਚੇ ਆ ਸਾਰੇ। ਇੱਕ ਬੱਚੇ ਦੇ ਵਾਲਾ ਮੜਾ ਆ, ਬਾਕੀ ਸਾਰੇ ਕਾਲੇ ਆ। ਅੱਠ ਬੱਕਰੀਆਂ ਆ, ਬੱਕਰੇ ਆ ਕਿ ਸਾਰੇ ਬੱਕਰੀਆਂ?
ਕੋਈ ਪੱਠਾ ਨੇ, ਕੋਈ ਬੱਕਰੇ ਨੇ।
ਨਾ ਕੋਈ ਕਿਹੜੀ ਜੁੜ ਮਹੀਨੇ ਇੱਕ ਪਾਸ ਇੱਕ ਬੱਕਰੀ ਹੈ।
ਰਲਮੇ ਆ। ਠੀਕ ਆ ਜੀ, ਠੀਕ ਆ।
ਆ ਜਾਓ ਬਈ।
ਵੀ ਜਾਨਵਰ ਬਹੁਤ ਚੰਗੇ ਆ, ਦੇਸੀ ਆ। ਆ ਖੜੀਆਂ ਬਾਈ।
ਕਿੰਨੇ ਦੇਣੀਆਂ ਸਹੀ ਦੱਸ।
ਸਹੀ ਦੱਸੇ, ਤੋੜ ਕੇ ਮੁੱਲ ਦੱਸਿਆ। ਮੈਂ 14 14 ਹੈ।
ਤੇਰੇ ਹਿਸਾਬ ਨਾਲ ਇੱਕ ਵੀ ਬਣਦਾ, ਇੱਕ ਵੀ ਬਣਦਾ
ਲੈ ਇੱਥੇ ਜੋ ਹੈ ਇਹਨੂੰ ਉਹ ਮਾੜਾ ਜਿਹਾ ਮਗਰ ਨੂੰ।
12 12 ਨੂੰ ਇੱਕ ਵੀ ਬਣਦਾ।
ਹਾਂ, ਇੱਕ ਵੀ ਬੰਦ।
ਦੇਣੀਆਂ ਕਿੰਨੇ ਦੀਆਂ? ਤੂੰ ਦੱਸ ਦੇ।
ਉਹ ਨਾ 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 ਨਾ, ਵੀਡੀਓ ਚੱਲੀ ਜਾਂਦੀ ਹੈ,
ਕਦਾ ਦੋ।
ਵੀਡੀਓ ਚੱਲੀ।
ਹੈਂ? ਨਹੀਂ ਫੇਰ ਹੀ ਪੰਜ ਘਟਾ ਲਾ, ਤੂੰ ਸਹੀ ਦੱਸ ਦੇ ਵੀ ਇੰਨੇ ਦੀਆਂ ਦੇਣੀਆਂ।
ਜਿਹਨੇ ਇਕੱਠੀਆਂ ਇੰਨੀਆਂ ਲੈਣੀਆਂ ਉਹਨੂੰ ਜਾਇਜ਼ ਦੇਣੀਆਂ ਪੈਣੀਆਂ।
ਹੈਂ? ਲੱਖ ਤੋਂ ਥੱਲੇ ਆ ਫਿਰ ਤਾਂ ਕਰੀਏ। ਆਹ ਲੈ ਫੜ, ਮੈਂ ਤਾਂ ਉਹਨਾਂ ਨੂੰ ਪੁੱਛਦਾ ਵੀ ਨਹੀਂ ਯਾਰ, ਬੋਲ ਫੜ ਫੜ 55,000 ਦੀਆਂ। ਹੋਰ ਕਿੰਨੇ ਦੀਆਂ ਹੋਣਗੀਆਂ ਫਿਰ? ਸੌਦਾ ਤਾਂ ਕਰੇ ਤੂੰ ਹੋਣਾਗਾ। ਬੋਲ। ਨਹੀਂ ਇੱਕ ਦਾ 60 ਦੀਆਂ ਦਿੰਨਾ। ਉਹ ਖੜ ਜਾ ਯਾਰ, ਲੈ ਯਾਰ ਉਹ ਖੜ ਜਾ ਫਿਰ ਯਾਰ। ਕਿੰਨੇ ਦੀਆਂ ਦੇਣੀਆਂ ਬਾਈ? ਸਹੀ ਰਾਹ ਦੇ ਦੇ ਯਾਰ।
ਇਹ ਦੱਸ।
ਹੈਂ?
ਅਸੀਂ ਲੱਖ ਨੂੰ ਘੱਟ
ਆਹ ਲੈ, ਆਹ ਲੈ ਫੜ।
ਲੱਤੇ ਤਾਂ ਹੀ।
ਉੱਗੇ ਤਾਂ ਕਹਿ ਦੀ ਆ, ਨਹੀਂ ਨਾ ਜਾਂ ਉਹ ਭਾਜੂ ਜਾਂ ਤੁਸੀਂ ਭਾਜੂਗੇ। ਦੱਸ
ਦੇ 65 ਦੀਆਂ ਯਾਰ।
ਦੇ, ਸਹੀ ਆ।
ਰਾਤ ਦੇ ਉਹਦਾ ਸੱਤ ਨੱਕ ਦੋ ਸੂਈਆਂ, ਦੋ ਹੋਈ, ਦੋ ਦੋ।
ਹਾਂਜੀ।
ਘਾਟਾ ਪੈਂਦਾ, ਘਾਟਾ ਪੈਂਦਾ।
ਘਾਟਾ ਪੈਂਦਾ।
ਵੇਖ ਲੈ ਜੇ ਪਾਉਣੀ ਆ ਤਾਂ ਕਿਉਂ ਵੀ 65,000 ਦੀਆਂ ਕਹਿੰਦਾ ਬਾਜਵਾ, ਇਹ ਲੱਖ ਦੀਆਂ ਕਹਿੰਦੇ ਆ।
ਲੈਂਦਾ ਕੌਣ ਹੈ?
ਆ ਜੱਗੇ ਹੁਣੀ।
ਜੱਗਾ ਲੈਂਦਾ ਸੀ।
ਜੱਗਾ ਤੂੰ ਲੈਣਾ?
ਹਾਂ।
ਹੈ?
12 ਨਾਗਾ ਵਿੱਚੋਂ ਸੂਈਆਂ ਕਿੰਨੀਆਂ?
10 ਲੱਖ 10। 7।
10 ਨਾਗ ਹੈ, ਤਿੰਨ ਸੂਣ ਵਾਲੀਆਂ।
7 ਸੂਈਆਂ, 3 ਸੂਣ ਵਾਲੀਆਂ, 10 ਤੇ 3 ਫੰਡਰਾਂ।
ਨਾ।
ਬੱਚੇ ਕਿੰਨੇ?
10 ਹੀ ਹੈ ਨਾ।
10 ਹੀ ਆ ਨਾਗ।
ਨਾਗ ਹੀ 10 ਆ।
ਸੱਤ ਸੂਈਆਂ ਵੀ ਤੈਨੂੰ ਸੁਣ ਵਾਲੀਆਂ।
ਜੱਗਾ ਲੱਤਾਂ ਭਰ ਸਹਿੰਦੀਆਂ
ਬਣਾ ਲੈਨੇ। ਸੱਤ ਸੂਈਆਂ ਨੇ।
ਸਹਿੰਦੀਆਂ।
ਜੈ ਜੀ ਕਰੀ। ਲਓ ਵੀ ਸੱਜਣੋ, ਜਿਹੜੀਆਂ 10 ਬੱਕਰੀਆਂ ਬਾਈ ਜਲਾਲਾਬਾਦ ਵਾਲੇ ਲਿਆਏ ਸੀਗਾ ਤੇ ਬਾਈ ਆਕਾਸ਼ ਤੂੰ ਲੈ ਲਈ ਬਾਈ ਇਹ?
ਚਾਬੀ ਤੂੰ ਫੇਰ ਪਿੱਛੇ ਪੈਂਦੇ ਆ।
ਦੋ ਬੱਚੇ ਆ ਇਹਦੇ ਮਗਰ।
ਲੱਖ ਰੁਪਏ ਬਚਾ ਕੇ ਲੈ ਕੇ ਜਾਈ।
ਕਿੰਨੇ ਦੀ ਲੈ ਲਈ?
8000 ਦੀ ਹੋ ਗਈ।
ਵਾਹ ਬਾਈ ਵਾਹ, ਬਹੁਤ ਭਾਜ। ਬਿਲਕੁਲ ਬਿਲਕੁਲ, ਦੋ ਬੱਚੇ ਆ ਮਗਰ।
ਰੱਖਣ ਨੂੰ ਬੱਚੇ ਬਣ ਜਾਣਗੇ।
ਅਸਰ ਉੱਥੇ ਵਿਕੂਗੀ ਇਹ। ਲਓ ਵੀ ਪੈਸੇ
ਆ ਜਾ ਭੂਮੇ,
ਇੱਕ ਮੇਰਾ ਕੰਮ ਕਰੇਗਾ?
ਇਧਰ ਨੂੰ ਹੋਈ ਵੀਰੇ,
ਉਧਰ ਮੈਂ ਪੱਠਾਂ ਲੈਣੀਆਂ, ਉਧਰੋਂ ਪਾ ਲੇਗਾ।
ਆ ਲੈ।
ਪਹਿਲਾਂ ਪੈਸੇ ਗਿਣਨ ਦਿਓ।
ਠੀਕ ਹੈ ਜੀ, ਕਰਾਓ ਲਿਖਾਈ ਆਪੋ।
ਠੀਕ ਆ ਬਾਈ, ਠੀਕ ਆ ਬਾਈ, ਵਧੀਆ ਵਿਕ ਗਈ।
ਮੇਰਾ 200 ਬਕਾਇਆ ਲਾਉਂਦੇ ਹੀ ਕੱਟ ਲੈ।
ਚਲੋ ਧੰਨਵਾਦ ਬਾਈ, ਓਕੇ ਬਾਈ। ਇਹ ਕਰਾ ਦੂਗਾ। ਚੱਲ
ਹੋ ਗਈ ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ।
ਹਾਂ, ਠੀਕ ਹੈ।
ਚੱਲ ਚੱਲ, ਠੀਕ ਆ। ਖੋਲ ਬੱਕਰੀ ਬਾਈ,
ਖੋਲੋ ਬੱਕਰੀ ਬਾਈ,
ਇਹਦੇ ਕਿੰਨੇ ਬੱਚੇ ਆਏ ਨੇ?
ਖੋਲੀ ਬੱਕਰੀ
ਖੋਲ ਲਾ ਗੋਪੀ ਓਏ, ਖੋਲ।
ਦੋਨਾਂ ਦੇ ਨਿਬੇੜ।
ਨਿਬੇੜ ਕੰਮ ਆ।
ਗੋਪੀ, ਖੋਲੀ ਯਾਰ।
ਖੋਲੋ ਬਾਈ।
ਓ ਗੋਪੀ, ਦੋਨਾਂ ਦਾ ਨਿਬੇੜ, ਦੋਨਾਂ ਦਾ ਇਹਨਾਂ ਦਾ।
ਗੋਪੀ ਖੋਲ ਖਾ ਯਾਰ ਬੱਕਰੀ।
ਇਹ ਵੀ ਨਿਬੇੜ, ਕੱਲੀ ਕੱਲੀ ਵੇਚ ਉਹਦੀ।
ਨਹੀਂ ਲੈ ਲਓ ਮੈਂ ਆਪਣੇ ਬਾਅਦ ਚ ਜਿਹੜੇ ਹੋਏ ਤੇ ਲਈ ਲਊ ਮੈਂ।
ਆ ਬੱਲੇ, ਲਓ ਵੀ 5 ਮਿੰਟਾਂ 'ਚ ਜਲਾਲਾਬਾਦ ਵਾਲੇ ਬਾਈ ਦੀਆਂ
ਹੋ ਜਾ।
ਤੂੰ ਮਾਈ
ਬੱਕਰੀਆਂ ਵੇਚਾਂਗੇ। ਆ ਪਾਸੇ ਲੈ ਜਾ ਤੂੰ ਆਪਦੀ।
ਆ ਦੋ ਨਹੀਂ।
ਆ ਤੂੰ ਮੈਂ
ਦੋਵਾਂ ਵੀ ਲੈ ਜਾ।
ਆ ਦੋ ਬੱਚੇ ਚੱਕ ਕੇ ਫੜਾ ਇਹਨੂੰ।
ਦੋਨਾਂ ਨਿਬੇੜ।
ਦੋ ਬੱਚੇ ਫੜਾ।
ਉਹ ਬੱਚੇ ਦਾ ਫੜਾ ਦਿਓ ਯਾਰ ਚੱਕ ਕੇ।
ਬੱਚੇ ਕਿੰਨੇ ਵਜੇ ਦੇ ਪਿੱਛੇ?
ਹੋ ਜਾ 10 ਨੇ ਪਹਿਲਾਂ ਉਹ ਉਧਰ ਪੇਮੈਂਟ ਕਰ।
ਉਹਦਾ ਹੋ ਗਿਆ ਉਹਦਾ।
ਲਿਖਾਈ ਆਪੋ ਆਪਣੀ।
ਕਿੱਧਰ ਨੀ ਜਾਂਦੀ?
ਕਿਹਦੇ ਲੈ ਗਿਆ?
ਆ ਜੋੜੇ ਦਾ ਕਰ।
ਆ ਕਰ ਪਾਸੇ ਬਾਈ ਇਹਨੂੰ, ਉਧਰ ਕਰਾਇਆ ਬਾਈ ਬਣ ਕੇ ਪਰੇ।
ਇਹਨਾਂ ਦਾ ਬੱਚਾ ਕੱਢ ਇਹਦਾ ਵੀ।
ਇਹ ਉਹ ਇੱਧਰ ਪੁੱਛਣੇ ਬੱਚੇ ਦੇ ਕੱਲੇ ਕੱਲੇ।
ਇਹਦਾ ਇੱਕ ਇੱਕ ਦੋ ਆ।
ਉਹ ਪੁੱਛਣ ਨਾ ਮੁੰਡੇ ਨੂੰ, ਉਹਨੂੰ ਪੁੱਛ ਕੇ ਕਰਾ ਦੇਣਾ ਗੱਲ।
ਪੁੱਛ।
ਮੈਂ ਕਿਹਾ ਦੋ ਨੇ, ਉਹ ਨਿਕਲੇ ਇੱਕ।
ਹਾਂ
ਓਏ ਇੱਕ ਵੀ ਚੱਲ ਜੂਗਾ, ਕਿਵੇਂ ਨਬੇੜ ਪਏ ਆ।
ਇੱਕ ਦੋ ਵੀ ਚੱਲ ਜੂ ਤੂੰ ਕਰ ਯਾਰ ਇਹਨਾਂ ਦਾ ਯਾਰ, ਬੋਲ।
ਚੱਲ, ਜਿੰਨੇ ਹੋਏ ਉਹਨੇ ਬੱਚੇ ਦੇ ਦੀ ਸੌਦਾ ਕਰ ਲੋ ਯਾਰ, ਮਾੜਾ ਸਾਈਡ ਤੇ ਹੋ,
ਜਿੰਨੇ ਬੱਚੇ ਘੱਟ, ਜਿੰਨੇ ਬੱਚੇ ਵੱਧ ਉਹਨੇ ਪੈਸੇ ਵੱਧ।
ਆ ਲੈ ਫੜ ਯਾਰ। ਉਹ ਗੱਲ ਸੁਣ, ਮੈਂ ਜ਼ਿਆਦਾ ਆ ਨਹੀਂ ਕਰਦਾ ਗਾ।
ਇਧਰ ਨੂੰ ਹੋ ਜਾ
ਨਹੀਂ ਲਿਖੀ ਤੱਕ।
ਫਿਰ ਬੱਚੇ ਵੀ ਕੀ ਕਹਾਂ?
ਧੱਕਾ ਨਾ ਕਰੋ।
ਬੱਚਾ ਵੀ ਕੀ ਕਹਾਂ?
ਨਹੀਂ ਨਹੀਂ ਨਹੀਂ।
ਚੱਲ ਆ ਲੈ ਫੜ ਯਾਰ।
ਬੱਚੇ ਵੀ ਓ ਫਿਰ ਬੱਚਾ ਵੀ ਕੀ ਕਹੇਗਾ?
ਬਾਬੀ ਕੀ ਰੁਕੀ ਦੀ ਨਹੀਂ 7 7000 ਦੀਆਂ। ਬੱਚਾ ਇੱਕ ਇੱਕ 7-7000 ਦੀਆਂ ਹੋ ਗਈਆਂ।
ਬੱਚਾ ਇੱਕ ਕਹੇਗਾ ਯਾਰ। ਰਿਖੀ ਰਿਖੀ ਨੂੰ
ਉਹ ਸੱਤ ਕੀ
ਨਹੀਂ ਨਹੀਂ।
ਬਾਈ। ਇੱਕ ਮਿੰਟ ਯਾਰ, ਸਾਈਡ ਤੇ ਤਾਂ ਹੋ ਜਾ ਮਾੜਾ ਜਿਹਾ।
ਬੱਚਾ ਵੀ ਕੀ ਕਹੇਗਾ?
ਖੈਰ ਤਾਂ ਜਾਓ। ਓ ਯਾਰ ਖੋਜਾ ਖੋਜਾ ਖੋਜਾ।
ਕਿੰਨੇ ਚ ਕਰਤੀਆਂ?
6000 ਨੂੰ।
ਹੋਇਆ ਜੇ ਨਹੀਂ ਹੋਈ।
ਨਾ ਨਾ, ਛੇ
ਉਹ ਕਿਹੜਾ ਛੱਡ ਲੈ ਕੇ ਜਾਂਦੇ ਆ?
ਚੁੱਪ ਕਰ ਜਾ।
ਮੰਡੀ 'ਚ ਖੜਾ ਮੈਂ।
ਮੰਡੀ
ਚਲੋ
ਯਾ ਸ਼ਾਵੇ ਦੋ ਦੋ ਬੱਚੇ ਤੇਰੇ ਘਟਾਉਣ ਲੱਗੇ ਬੱਚੇ ਦਿੱਤੇ ਉੱਧਰ।
ਹੁਣ ਇਹ 6 6 ਦੀਆਂ ਹੋਈਆਂ,
ਨਹੀਂ ਨਹੀਂ, ਕੁਛ ਨਹੀਂ ਹੋਇਆ।
7.5, 7.5।
ਨਾ
7.5 ਦੀਆਂ
ਉਹ 7-7 ਦੀਆਂ ਹੋ ਗਈਆਂ।
ਓ ਨਹੀਂ ਨਹੀਂ ਸਾਡੇ ਹੁਣ ਤੇਰੀ ਮਰਜ਼ੀ, ਤੂੰ ਲੈਂਦਾ।
ਉਹ ਰੱਖ ਯਾਰ, ਉਹ ਜਾ ਯਾਰ,
ਨਾ ਨਾ, 7.5 ਦੀ ਹੋਣੀ ਠੀਕ ਹੈ। ਨਾ ਨਾ, ਫਿਰ ਨਹੀਂ।
ਨਹੀਂ ਨਹੀਂ ਯਾਰ, ਫਿਰ ਘੁੰਮੇ ਫਿਰ ਕੀ ਫਾਇਦਾ ਯਾਰ ਮੈਨੂੰ।
ਉਹ ਲੈ, ਉਹ ਲੈ ਦਾ ਕੋਈ ਨਹੀਂ ਫਾਇਦਾ ਹੁੰਦਾ।
7.5 ਦੀ ਕਰ।
ਰਿਖੀ ਰਿਖੀ ਨੂੰ, ਰਿਖੀ ਰਿਖੀ ਨੂੰ।
ਉਹ 14,000 ਦੀਆਂ ਹੋਈਆਂ ਬਈ, ਖੋਲ ਲਾ
ਨਹੀਂ ਨਹੀਂ, ਫਿਰ ਨਹੀਂ ਨਹੀਂ। ਨਾ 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 ਨਾ
ਉਹ ਦੇਖਣ ਤਾਂ ਦੇ,
ਫੇਰ ਖੋਲੀ।
ਉਹ ਘੱਟ
ਵੇਖ ਲੈ, ਨਹੀਂ ਨਹੀਂ,
ਪੈਸੇ ਦੂੰ ਮੈਂ।
ਕਾਂਟ ਲਾ ਬੱਕਰੀ ਪਹਿਲਾਂ ਹੀ ਰੱਸਾ ਬੰਨ,
ਛੱਡ ਮੜਾ। ਉਹ ਦੇਖਦਾ ਬਾਈ।
ਯਾਰ ਦਾ ਫਰਕ ਨਹੀਂ ਪੈਂਦਾ।
ਇਹਨੇ ਇੱਕ ਇੱਕ
ਇੱਕ ਇੱਕ ਵੇਖ ਲੈ, ਵੇਖ ਲੈ, ਟੋਰ ਕੇ ਵੇਖ ਲੈ।
ਮੂੰਹ ਪੱਟ ਲਾ, ਮੂੰਹ ਵੇਖ ਲਾ। ਹੋਰ 10 ਮਿੰਟਾਂ 'ਚ ਤੇਰੀਆਂ ਬੱਕਰੀਆਂ ਵਿੱਚ ਐ ਰੇਟ ਜਾਇਜ਼ ਰੱਖੀ।
ਕੋਈ ਨੀ, ਸਾਰੀਆਂ ਵੇਚਾਂਗੇ ਰੇਟ ਬਾਏ।
ਕਿੰਨੇ ਦੀਆਂ ਕਰਤੀਆਂ ਹੁਣ ਉਹ?
14,000 ਦੀਆਂ ਹੀ।
ਨਾ ਨਾ, ਨਹੀਂ, 7.5 ਦੀਆਂ
ਓਏ
ਉਹ
ਕਰਨੀ ਨਾ।
ਓ ਯਾਰ 14.5 ਦੀਆਂ ਹੋ ਗਈਆਂ ਯਾਰ, 14.5 ਦੀਆਂ ਹੋ ਗਈਆਂ ਯਾਰ,
ਹਾਂ, ਨਹੀਂ ਨਹੀਂ
ਓਏ ਮੈਂ ਯਾਰ
14.5 ਦੀਆਂ ਹੋ ਗਈਆਂ ਯਾਰ, ਹੋ ਗਈਆਂ 14.5 ਦੀਆਂ।
ਕੁਛ ਨਹੀਂ ਹੁੰਦਾ ਯਾਰ। ਲਓ ਵੀ ਆ 14.5 ਦੀਆਂ ਦੋ ਹੋ ਗਈਆਂ।
ਨਾ ਨਾ, ਨਹੀਂ ਵੇਚਣੀ।
ਕੱਲ ਦੀ ਤਾਂ ਕਹੀ ਜਾਂਦਾ ਸੀ ਤੂੰ।
ਉਹ 14.5 ਜਾ ਹੋ,
ਦੇ ਓਏ
ਦਿਓ ਯਾਰ ਨਵੇੜੋ।
14.5 ਦੀਆਂ ਹੋ ਗਈਆਂ ਜੀ।
ਲਓ ਵੀ ਜੋੜਾ 14.5।
ਬੱਚਾ ਹਟੋ ਇਹਦਾ,
ਹਟ ਬਾਈ ਇਹਦਾ ਓਏ।
ਉਹ ਬੱਚਾ ਛੱਡੋ ਬਾਈ ਇਹਦਾ ਲੀਰ ਦੇ ਹਿਸਾਬ ਨਾਲ।
ਬੱਚਾ ਹਟੋ ਇਹਦਾ। ਬੱਚਾ
ਲਓ ਵੀ ਬਾਈ ਦੇ ਨਿਸ਼ਾਨੀਆਂ ਲੱਗੀਆਂ ਗਲ ਦੇ ਜੇਬ ਦੀ ਲੀਰ ਆ ਤੇ ਉਹ ਜਾਂ ਬੱਚੇ ਦੇ ਬੰਨੀ ਆ।
ਲੀਰ ਲੀਰ ਚ ਪੂੰਝ ਲੀਰ।
ਛੋਟੀਆਂ ਛੋਟੀਆਂ ਪੱਠਾਂ ਬੱਕਰੇ ਤੇ ਉਹਨਾਂ ਦੇ ਵੀ ਉਹੋ ਜਿਹੀਆਂ ਬੰਨੀਆਂ। 15 ਮਿੰਟਾਂ 'ਚ ਗੱਡੀ ਖਾਲੀ ਕਰਨੀ ਹੈ ਬਾਈ ਦੀ। ਬਾਈ ਸਾਈਡ ਤੇ ਰਹੋ, ਜਿਹਨੇ ਨਹੀਂ ਲੈਣੀ ਉਹ ਨਾ ਵਿੱਚ ਵੜੋ ਬਾਈ, ਉਹ ਪਾਸੇ ਰਹੋ ਮੇਰੇ ਬਾਈ।
ਹੱਥ ਖੜੇ ਕਰ ਦੋ ਜਿਹਨਾਂ ਨੇ ਲੈਣੀਆਂ ਬੱਕਰੀਆਂ।
ਆ ਖੜਾ ਇਹਦਾ ਬੱਚਾ।
ਉਹ ਸੰਨੀ ਕਿਹੜੀਆਂ ਫੜੀਆਂ ਬਾਈ?
ਆ ਵੇਖੀ ਇੱਕ ਯਾਰ,
ਫੜ ਫੜ, ਦੋ ਦੋ ਫੜ ਲਓ, ਦੋ ਦੋ।
ਇੱਕ ਇਹ ਹੋਰ, ਇੱਕ ਆਹ ਦੋ।
ਜਾਂ ਇੱਕ ਆ ਵੇਖੀ।
ਆ ਜੋੜੇ ਦਾ ਹੀ ਕਰ ਤੂੰ ਯਾਰ, ਜੋੜੇ ਦਾ ਹੀ ਕਰ, ਬੋਲ ਬਾਈ।
ਉਹ ਸਾਈ ਇਹ ਕੱਲੇ ਦੱਸ ਦੇ, ਦੇ ਦੇਣੇ ਸਾਈ।
ਆ ਇਹਦਾ ਤੇ ਉਹਦਾ ਦੱਸੀ ਬਾਈ।
ਆ ਇੱਕ ਪਿਆ ਖੜਾ, ਇੱਕ ਇੱਕ
ਲਓ ਬਾਈ ਆ ਇੱਕ ਬੱਕਰੀ ਇੱਕ ਪਰੇ ਆ ਸਨੀ ਕੱਢ ਸਾਈ।
ਇੱਕ ਹੀ ਬਈ ਆਹੀ ਲੈਣੀ।
ਆਹੀ ਲੈਣੀ ਆ, ਬੱਚਾ ਇੱਕ ਆ ਇਹਦਾ,
ਇੱਕ ਹੀ ਆ। ਬੋਲੋ ਬਈ ਇਹਦੇ
ਕੋਈ ਗੱਲ ਨਹੀਂ, ਇੱਕ ਨੂੰ ਦੇ ਦੇਣਗੇ ਨਾਲ ਛੋੜ ਚ।
ਫਿਰ। ਹਾਂ,
ਉਹ ਨਹੀਂ, ਇੱਧਰ ਵੇਖ ਤੇਰਾ
ਫਿਰ ਬੱਚੇ ਦਾ
ਬੱਚਾ ਇੱਕ ਆ।
ਆਹੋ ਤੇ
ਇਹ ਬੱਕਰੀ ਛੋਟੀ ਵੀ ਆ, ਥਣ ਵੀ ਦੋ ਆ ਇਹਦੇ ਇੱਕ ਪਾਸੇ। ਜਾਂ 7 ਦੀ ਹੋ ਗਈ ਯਾਰ, ਫੜ 7 ਦੀ ਯਾਰ।
ਨਹੀਂ ਸਾ ਫਿਰ
ਇਧਰ ਅੱਗੇ ਘਾਟਾ ਖਾ ਲੈ ਉਹਨੇ।
ਉਹ ਨਹੀਂ ਯਾਰ,
ਉਹ ਅੱਠ ਦੀ ਵੇਚੀ ਏ।
ਓਏ ਇੱਕ ਇੱਕ ਵਾਲੀ ਵੇਚੀ ਓਏ,
8 ਦੀ ਵੇਚੀ ਉਹ।
ਉਹ ਇੱਕ ਲੈ ਯਾਰ
ਦੋ ਵਾਲੀ 8 ਦੀ ਵੇਚੀ ਆ ਯਾਰ।
ਦੋ ਵਾਲੀ 8, ਦੋ ਵਾਲੀ 8 ਦੀ ਵੇਚੀ ਆ,
8 ਦੀ ਬੱਚੀ ਏ।
ਉਹ ਦੋ ਵਾਲੀ 8 ਦੀ ਵੇਚੀ ਆ ਜਿਹੜੀ।
ਦੂਜੀਆਂ
8 ਦੀ ਵਿੱਚ ਹੀ ਆ, ਮੈਂ ਤਾਂ ਦਵਾਈ ਆ ਜੱਗੇ ਨੂੰ ਯਾਰ।
7.5 ਦੀਆਂ ਗਈਆਂ ਨੇ ਉਹ ਦੋ ਮਹੀਨੇ।
ਬਾਈ ਸਾਈਡ ਤੇ ਰਹੀ ਮਾੜਾ ਜਿਹਾ।
ਨਹੀਂ, ਦੋ ਵਾਲੀ 8 ਦੀ ਵੇਚੀ ਆ।
ਉਹ 7.5 7 ਦੀਆਂ।
ਨਹੀਂ ਚੱਲਣੀ ਆਪਣੇ।
ਉਹ ਸੁਮਨ ਵਾਲੀ ਦੇ
ਤੇ ਇਹਦਾ ਓਏ ਇਹਦਾ
ਆ
ਉਹ ਤੂੰ ਕਿੰਨੇ ਦਿੰਨਾ ਇਹਦੇ?
5500 ਦੇ ਨੇ ਬਈ।
ਓ ਯਾਰ 5500 ਥੋੜਾ ਯਾਰ।
ਕਿੰਨੇ ਇੱਕ
ਓ ਬਾਈ ਯਾਰ 5500 ਆਂਦਾ ਯਾਰ ਇਹਦਾ,
ਓ ਯਾਰ
ਕਿੰਨਾ ਫਿਰ ਰਹਿੰਦੇ
ਕਿੰਨੇ ਦਾ?
ਉਹ ਯਾਰ 6 ਚ ਹੋ ਗਈ ਯਾਰ।
ਓਏ ਇਹਦਾ ਕਿੰਨੇ?
ਜਾਂ 6 ਦੀ ਹੋ ਗਈ ਯਾਰ।
ਨਹੀਂ ਨਹੀਂ,
ਓਏ ਇਹਦਾ ਕਿੰਨਾ ਮੰਗਦਾ?
ਇਹਦਾ ਬੇਕਰੀ ਇਹ ਕਰ ਲਈਏ।
ਓਏ 6500 ਕਰਦੇ ਯਾਰ ਉਹਦਾ।
ਚੱਲ ਇਹਦਾ ਨਿਬੇੜੋ ਯਾਰ। ਆਹ
ਚੰਗੇ ਓਏ 6500 ਦੀ ਪਾ ਲਾ
ਓ ਯਾਰ ਦਾਗੀ ਬੱਕਰੀ ਦੇ ਪਰੇ ਯਾਰ।
ਦੇ ਯਾਰ, 6500 ਦੀ ਦੇ ਭਰਾ।
ਉਹ ਨਹੀਂ, ਉਹ ਨਹੀਂ ਪੈਣ ਸੀ
ਓਏ ਯਾਰ ਜਾਣ ਦੇ, ਆਪਾਂ 500 ਨਾਲ ਮਰਨ ਲੱਗਿਆ ਓਏ।
ਮਰਨ ਤਾਂ
ਸਾਨੂੰ ਇਹਨੇ 1000 ਰੁਪਏ ਦਾ ਹੀ ਮੋਲੇ ਆ।
ਓ ਮਾੜਾ ਜਿਹਾ ਖੁੱਲੇ ਰਹੋ ਯਾਰ,
ਖੁੱਲੇ ਖੁੱਲੇ।
ਤੂੰ ਆ ਉੱਚਾ ਕਰਨਾ।
ਆ ਮਾਮਾ ਆ ਗਿਆ ਹੁਣ, ਇਹਨੂੰ ਦੇ ਦੇ।
ਮਾੜਾ ਪਿੱਛੇ ਹੋ ਗਏ ਬਾਈ।
ਤੂੰ ਦੇ ਯਾਰ, ਤੇਰਾ ਪਹਿਲਾ ਸੌਦਾ। ਉਹ ਯਾਰ 6500 ਦੇ, 5500 ਨਾ ਤੈਨੂੰ ਦੇ ਦੇ ਕਿਤੇ, ਬੱਚਾ ਵੀ ਹੈ ਨਾਲ।
6500 ਨਹੀਂ ਲੈਣਾ ਸੀ।
6000 ਦੀ ਖੋਲ ਯਾਰ, ਖੋਲ 6000।
ਨਾ ਨਾ, ਇਹਦੀ ਬਾਬਾ ਨਹੀਂ ਵੇਚਣੀ।
ਕਿਵੇਂ?
ਉਹ ਯਾਰ 6.5 ਦੀ ਹੋ ਗਈ ਯਾਰ, 6.5 ਦੀ, 6.5 ਦੀ,
ਨਾ ਨਾ, ਨਹੀਂ 6.5।
750 ਦੀ ਅੱਗੇ ਵਿੱਚ।
6.5 ਦੀ ਹੋ ਗਈ।
ਨਾ ਨਾ, ਸਾਢੇ ਛੇ।
ਉਹ ਪਕੜਾਈਏ ਬਸ
ਕਾਹਦੇ ਆ?
ਬੱਕਰੀਆਂ ਦੇ।
ਵਧਾਈ ਦੇ ਬੱਕਰੀਆਂ ਦੇ।
ਕਿੰਨੇ ਪੈਸੇ ਆ ਇਹ?
ਉਹ ਬਾਜਵਾ 6500 ਤੂੰ ਨਾ ਕਟਾਈ, 6500 ਦੀ
14.5 ਆ ਪੈਸੇ ਗਿਣੋ ਬਈ।
ਯਾਰ ਤੂੰ ਭੂਮੇ
ਆ ਬਾਈ ਪੈਸੇ ਗਿਣ ਪਹਿਲਾਂ ਆਪਦੇ ਬੱਕਰੀਆਂ ਦੇ।
ਆ ਦੋ ਬੱਕਰੀਆਂ ਦੇ
ਐ ਨੂੰ ਆ ਜਾ ਅੰਕਲ।
ਪੈਸੇ ਗਿਣੀ ਜਾਈ, ਮੁੜ ਕੇ ਨਾ ਆਖੀ ਵੀ ਇਹਦੇ ਆਏ ਨੀ ਗੇ।
6000 ਦੀ ਆ ਹੋਈ ਫੜਾ।
ਆ ਦੋਵਾਂ ਦੇ ਆਉਂਦੇ ਆ, ਦੋ ਬੱਕਰੀਆਂ ਦੇ, ਦੋ
ਇਹ ਤੇਰੀ ਦੇ ਦੇ ਆ ਦੋ ਨੇ।
ਤੇ ਤੁਹਾਡੇ ਆ ਗਏ,
ਪਹਿਲਾਂ ਪੈਸੇ ਗਿਣ।
ਤਿੰਨ
ਉਹਦੇ ਆ ਗਏ।
ਬੜਾ ਸਾਈਡ ਤੇਰੇ ਪੈਸਿਆਂ ਦੇ ਨਾ ਭੁੱਲ ਜੇ ਵੀਡੀਓ ਬਣਨ ਦੇ।
6 7 8 9 10
ਆ ਤੈਨੂੰ ਤੂੰ
ਪੈਸੇ ਕਿਹਦੇ ਕੋਲੇ? ਇਹਦੇ ਕੋਲੇ ਵੀ ਆ, ਕੋਲੇ ਵੀ ਆ।
ਲੈ ਬਸ
ਵੱਡਾ ਮਾਮੇ ਵਾਲਾ ਰੁਪਈਆ ਕੋਲੇ ਨਹੀਂ ਉਹਦੇ।
ਠੀਕ ਹੈ। ਉਹ ਦੋ ਬੱਕਰੀਆਂ ਦਾ ਆ ਗਿਆ।
200 ਲੈ ਲਾ। ਆ ਲਿਖਾਈ ਦੇ ਦੇ ਇੱਧਰ ਇਹਦੇ।
ਆ ਖੋਲ
ਲਿਖਾਈ ਦੇ ਦੋ।
ਹਾਂ, ਦੋ ਹੀ ਆ,
ਉਹ ਬਾਅਦ ਚ ਕਰ ਲਓ ਕੋਈ।
ਆਈ ਜਾਂਦੇ ਥੋੜਾ ਪਏ।
ਆ ਲਿਖਾਈ ਦੇ ਕੇ ਜਾਏ ਜੀ।
ਦੋ ਉਹਨਾਂ ਤੋਂ ਲੈ, ਦੋ ਇਹ ਤੋਂ ਲੈ।
ਮੈਂ ਦੇਤੀ ਉਧਰੋਂ ਬਾਈ, ਮੈਂ ਦੇਤੀ।
ਕਿੰਨੇ ਦੀ ਲੈ ਲਈ ਬਾਜਵਾ ਇਹ?
ਉਹ ਨਹੀਂ ਨਹੀਂ ਬਾਬਾ, ਨਾ ਨਾ।
ਬਾਈ ਯਾਰ, ਹੁਣ ਮੰਡੀ ਅਫਸਰ ਨੂੰ ਮੁੱਕਰੇਗਾ ਯਾਰ?
ਉਹ ਜਵਾਨ ਕਰੀ ਥੋੜਾ ਜਿਹਾ ਬੰਦੇ ਨੇ ਕਹਿੰਦਾ ਫੜ।
ਮੰਡੀ ਅਫਸਰ ਨੂੰ ਉਹ ਲਿਆ ਕਿਹੜਾ ਬੰਦਾ ਯਾਰ?
ਇੱਧਰ ਆਓ,
ਉਹ 6.5 ਦੀ ਮਕਾਈ ਆ ਯਾਰ
ਇੱਧਰ ਆਓ। ਦੋ ਬੱਚੇ ਵਾਲੇ
ਚੱਲ ਲਿਖਾਈ ਉਹਦੀ ਕਰ
ਬਾਜਵਾ।
ਪੈਸੇ, ਦੋ ਬੱਚੇ ਵਾਲੇ ਪੈਸੇ ਲੈ।
ਦੇ
ਉਹ ਦਿੰਨੇ ਆ, ਉਹ ਵੀ ਦਿੰਨੇ ਆ ਦੇਣਾ।
ਉਹ ਵੀ ਦੇਊ
ਦਿੰਨੇ ਦਿੰਨੇ ਪੈਸੇ ਬਾਈ, ਦਿੰਨੇ ਆ, ਕੋਈ ਨਹੀਂ, ਖੜਦਾ ਦੇ ਦਿੰਨੇ ਆ ਪੈਸੇ, ਚੰਗਾ ਖੜਦਾ ਦੇ ਦਿੰਨੇ ਆ, ਬੇਫਿਕਰ ਹੋ ਜਾ।
ਘਰ ਨਹੀਂ ਪੈਣਾ, ਨਹੀਂ ਵੇਚਣੀ। ਨਹੀਂ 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 ਨਹੀਂ,
ਬਾਈ ਯਾਰ, ਚੱਲ 100 ਪਿੱਛੇ ਯਾਰ, 100 ਰੁਪਏ, 100 ਪਿੱਛੇ ਯਾਰ।
ਓ ਯਾਰ ਆਪਣੀ ਹੋ ਗਈ ਯਾਰ।
ਅਸੀਂ ਉਹ ਨਹੀਂ ਵੇਚਣੀ, ਬਸ ਇਹ ਸੌ ਸਾਡਾ, ਬਾਕੀ ਦੂਜੀ ਪੈਸੇ ਦੋ। ਨਹੀਂ ਵੇਚਣੀ, ਨਹੀਂ
ਉਹ ਯਾਰ ਡਰ ਗਿਆ।
ਲੈ ਫੜੀ ਲਿਖਾਈ, ਤੂੰ ਲਿਖਾਈ ਫੜੀ।
ਨਹੀਂ ਵੇਚਣੀ ਯਾਰ, ਨਾ ਨਾ।
ਆ ਲਿਖਾਈ ਦੇ
ਉਹ
ਨਾ ਹੋ ਹੁਣ
ਕੇ
ਲਿਖਾਈ ਦੇ ਦੇ ਪੈਸੇ।
ਤੇਰੇ ਨਗ ਸਾਰੇ ਵਿਕਦੇ ਆ, ਗਾਹਕ
8000 ਬੱਕਰੀ ਇੱਕ
ਆ ਤੇ ਦੇ ਦੋ ਆ ਤੇ ਲਿਆਣਾ ਨਾ ਟੁੱਟੇ ਪੱਟ
ਹੁਣ ਮਸਾ ਸੱਦ ਕੇ ਲੈਂਦੇ ਅਸੀਂ।
ਆ ਯਾਰ ਵਿਕਦੀ ਸੀ ਤੇਰੀ, ਆ ਤੂੰ ਰੱਖ ਲਈ ਬੱਕਰੀ।
ਆ ਟੁੱਟੇ 500 ਲੋਟ ਕਰੀਏ।
ਤੂੰ ਵੇਖ ਕਿੰਨੇ ਨਗ ਵੇਚਤੇ ਉਹਨਾਂ।
ਹਾਂ,
500 ਖੁੱਲਾ ਦੇ ਦੇ। ਦੋ ਦੀ ਲਿਖਾਈ ਦੇਣੀ ਪੈਣੀ ਏ।
ਖੁੱਲੇ ਤੁਹਾਡੇ ਕੋਲੋਂ ਤੇ ਲੈ ਲੂਈ ਨਾ।
ਤਾਂ ਲੋਕ ਕਹਿੰਦੇ ਨਹੀਂ ਲੈਣੇ ਆਪਾਂ ਤੋਂ।
ਉੱਥੇ ਲਿਆਂਦੀ ਕੋਈ ਨਹੀਂ,
ਹੁੰਦਾ ਹੀ ਨਹੀਂ ਨਾ ਫੇਰ।
ਲਿਆਂਦੀ ਕੋਈ ਨਹੀਂ।
ਆ ਦੋਵਾਂ ਦੀ ਫੜ ਬਈ, ਠੀਕ ਆ।
ਆ ਦੋ ਦੀ ਆ ਗਈ,
ਆ ਗਈ ਦੋਵਾਂ ਦੀ।
ਉਹ ਦੂਜੇ ਉਹਨੂੰ
ਇੱਕ 8000 ਇੱਕ 14 ਦੀ।
ਉਹ ਜੱਗੇ ਵਾਲੀ ਰਹਿੰਦੀ ਆ,
ਜੱਗੇ ਨੂੰ ਕਹ ਪੈਸੇ ਆਇਆ, ਪੈਸੇ ਗਿਣਾ ਦੇ।
ਆ ਜੱਗੇ ਜੱਗੇ ਨੂੰ ਪੈਸੇ ਲਿਆ।
ਉਹਦੀ ਵੀ ਦੇ ਦੇ ਤੂੰ ਲਿਖਾਈ ਉਹਦੀ 100 ਹੋਰ ਦੇ।
ਗੂਗਲ ਪੇ ਨਹੀਂ ਸਾਡੇ ਕੋਲ ਚੱਲਦਾ ਜੀ।
ਨਾ ਨਾ
ਕੋਈ ਨਹੀਂ, ਕੈਸ਼ ਦੇ ਦੇਣਾ ਬਈ, ਦੇ ਦੇਣਾ, ਖੜ ਜਾ ਤੂੰ।
ਦੇ ਦੇਣਗੇ, ਦੇ ਦੇਣਗੇ।
ਤੇ ਉਹ ਲਿਖਾਈ ਆ ਗਈ ਦੋ ਦੀ ਹੈ।
ਇੱਕ ਦੇ ਰਹਿ ਗਏ ਤੁਹਾਡੇ। ਹਾਂ,
ਇੱਕ ਦੀ ਰਹਿ ਗਈ ਲਿਖਾਈ ਬਾਈ, ਜਿਹੜੀ ਉਹਦੇ ਪੈਸੇ ਰਹਿੰਦੇ ਆ।
ਜਿਹਦੇ ਪੈਸੇ ਰਹਿੰਦੇ ਉਹਦਾ
ਦੇ ਦਿੱਤੇ ਦੋ ਆ ਹੁਣ।
ਆ ਦੋਵਾਂ ਵਾਲੀ ਦੇ ਆ ਗਏ।
100 ਦੇ ਦੇ।
ਨਹੀਂ, ਇਹ ਦੋ ਤੇ ਇਕੱਠਾ ਨਹੀਂ ਹੋਇਆ ਸੌਦਾ।
ਉਹਦਾ
ਇੱਥੇ ਕਰਕੇ ਅੱਡੋ ਅੱਡੀ ਰੱਖੀ ਬੈਠਾ।
2500 ਆ।
500 ਸਾਈ ਵਾਲਾ 3000 5000 ਤੂੰ ਦੇ ਦੇ, ਤੈਨੂੰ ਗੂਗਲ ਪੇ ਕਰ ਦਿੰਦਾ ਮੈਂ,
3000 ਹੋ ਗਿਆ, 5 ਤੂੰ ਦੇ ਦੇ।
ਗੂਗਲ ਪੇ ਨੂੰ ਕਰ,
ਤੂੰ ਮੈਨੂੰ
ਇਹਨੂੰ ਕਰ ਦਿੰਦਾ।
ਇਹ ਕਢਾ ਕੇ ਲਿਆ ਦੂਗਾ।
ਕਢਾਉਣੇ ਪੈਣਗੇ।
ਕੋਈ 5000 ਤੁਹਾਡਾ ਆ ਦੂਗਾ, ਠੀਕ ਹੈ। ਕੋਈ ਨਹੀਂ, ਆ ਆ 5000 ਰਹਿ ਗਿਆ ਇਕੱਲਾ ਇੱਕ ਬੱਕਰੀ ਦਾ।
ਪੈਸਿਆਂ ਦੀ ਫੁੱਲ ਗਾਰੰਟੀ ਆ ਤੈਨੂੰ, ਪੰਜੀ ਪੰਜੀ
ਗੂਗਲ ਪੇ ਵਾਲਾ ਵੀਰਾ ਚੱਕਰ
ਆ ਵੀ ਨਿਬੇੜ ਬਾਜਵਾ ਹੁਣ।
ਨਹੀਂ ਨਹੀਂ,
ਦੁਕਾਨ ਦੇ
6.5 ਦੀ ਹੋ ਗਿਆ।
ਨਾ ਨਾ।
ਹੈ।
ਦੁਕਾਨ
ਉਹ ਰੱਖ ਰੱਖ
ਦੇ ਦੇ ਵੇਗੀ ਵੇਗੀ ਵੇਗੀ।
ਹੋਰ ਕਿ ਦੇ ਦੂੰ।
ਆ ਫੜ ਬਾਜਵਾ, ਖੋਲ ਯਾਰ।
ਉਹਨਾਂ ਹੀ ਆਈ ਨਹੀਂ।
ਕਹੀ ਦੋ ਬਸ।
ਕਿੰਨੇ ਚ ਖੋਲਤੀ ਇਹ ਬਾਜਵਾ ਸਾਹਿਬ? ਹੁਣ ਢਿੱਲ ਨਾ ਕਰੋ ਯਾਰ, ਬੱਕਰੀਆਂ ਕਿਉਂ ਨਹੀਂ ਖੋਲਦੇ ਹੁਣ?
ਘਾਟਾ ਪਤਾ ਕਿੰਨਾ ਪੈਂਦਾ ਪਿਆ ਹੈ।
ਘਾਟਾ ਨਹੀਂ ਪੈਂਦਾ ਅਗਲੀ ਅਸੀਂ ਤਾਂ ਖਲਾਈ ਜਾਂਦੇ ਆ।
ਕੋਈ ਗੱਲ ਨਹੀਂ, ਘਰੇ ਰੱਖ ਲਵਾਂਗਾ। ਨਹੀਂ ਕੋਈ ਨਾ
ਉਹ
ਉਹ ਤਿੰਨੇ ਬੋਲ ਯਾਰ ਗੋਪੀ।
ਨਾ ਸਾਲ ਸਾਲ ਤੇ ਮੈਂ ਉਹਨੇ ਘਾਟ ਵੇਚੀ ਜਾਂਦਾ 500, ਮੈਨੂੰ
ਚਲੋ ਆਹ
ਐਦਾ ਤਾਂ ਹੋ ਗਿਆ।
ਫਾਇਦਾ ਕਿਆ ਹੈ?
ਤਿੰਨਾਂ ਦਾ ਨਿਬੇੜੋ ਫਿਰ,
ਨਾ ਨਾ।
ਤਿੰਨਾਂ ਨੇ ਕਰੋ ਇਕੱਠਾ।
ਤਿੰਨਾਂ ਦਾ ਕਰੋ।
ਆਇਦਾ ਹੋ ਗਿਆ।
ਇਹਦਾ ਹੋਣਾ ਵਾ, ਹੋਇਆ ਹੀ ਆ ਸਮਝ ਲਓ ਬਾਜਵੇ ਨੂੰ ਹੋ ਗਈ।
ਇਹਦਾ ਹੋ ਗਿਆ, ਇਹ ਬਾਜਵਾ ਸਾਹਿਬ ਲੈਂਦੇ। ਬਾਈ ਯਾਰ ਤਾਂ ਗਾਲੀ ਨਹੀਂ ਨਿਕਲਦਾ ਉਹਦਾ।
ਚਲੋ ਆਹ ਤਿੰਨਾਂ ਦਾ ਬੋਲੋ।
ਉਹ ਬਾਈ ਯਾਰ ਖੁੱਲੇ ਥਾਂ ਲਿਆਓ ਯਾਰ ਉਰੇ ਇਹਨਾਂ ਨੂੰ।
ਇੱਧਰ ਲਿਆ, ਇੱਧਰ ਲਿਆ।
ਲਓ ਵੀ ਇਹ ਤਿੰਨਾਂ ਬੱਕਰੀਆਂ ਦਾ ਗੱਭਣਾ ਹੈ ਬਾਈ।
ਉਹ ਗੱਬਣਾ ਨਹੀਂ ਆ, ਕੀ ਇਹਦੇ ਗੱਬਣਾ ਇੱਕ ਇਹ ਸੂਈ ਹੋਈ ਆ, ਇਹ ਗੱਬੇ ਸੂਣ
ਗੱਬਣਾ ਆ, ਗੱਬਣਾ ਬਾਈ।
ਉਹ ਕਿੱਥੇ ਛੱਡੀ ਏ?
ਵਾਲੀ। ਉਹ ਬਾਤ ਛੱਡੀ,
ਹੈ,
ਸੂਈ ਕਿਹੜੀ ਆ?
ਉਹ ਫਿਰਦੀ ਉਹ
ਉਹਦਾ ਲਿਆ ਹੈ।
ਚੱਲ
ਉਹ ਤਾਂ ਇਹਦਾ ਬੱਚਾ, ਉਹ ਬੱਚਾ ਤਾਂ ਇਹਦਾ ਯਾਰ।
ਇਹ ਤਾਂ ਛੋਟੀਆਂ ਨਾਲੇ ਉਹ ਤਾਂ ਊਂ ਫੰਡਰਾ ਜੀ ਗਿਣੀ ਗਈ ਹੁਣ।
ਕਿਹੜੀ?
ਉਹ ਪਰਲੀ ਸਿਆਲ ਚ ਸੂਗੀ ਉਹ।
ਇਹਦੇ ਚ ਮੇਮਣਾ ਹੈਗਾ ਉਹਦਾ? ਮੇਮਣਾ ਹੈਗਾ ਉਹਦਾ?
ਦੋ ਬੈਠੇ, ਦੋ ਬੈਠੇ। ਸਿਆਲ ਚ ਸੂ ਕਿਤੇ ਜਾ
ਆ
ਤੇ ਦੋ ਬੈਠੇ ਕਦੇ ਕਦੇ
ਕੇ
ਬੰਨ ਉਹ ਬੰਨ ਬੱਕਰੀ ਯਾਰ ਤੇਰੀ ਆਪਦੀ।
ਕੋ ਹਰੀ ਜਾ
ਤਾਂ ਦੱਸ।
ਤਿੰਨਾਂ ਦਾ ਹੀ ਕਰੋ ਬਾਈ।
ਆਹ ਦੋਨੇ ਦੱਸ ਦੇ ਯਾਰ।
ਓਏ ਆ ਬੰਨ ਤਾਂ ਲਈਏ,
ਉਹ ਮੈਂ ਬੰਨੀ ਆ।
ਅੱਛਾ, ਇਹਦਾ ਬੱਚਾ ਕਿਹੜਾ
ਇਹਦਾ ਵੀ ਸੌਦਾ ਕਰਦੇ ਆ।
ਨਹੀਂ ਯਾਰ, ਇਹ ਤੇ ਹੱਕੀ ਇਹ ਉਹਦਾ ਗਏ
ਹੈ?
ਉਹ ਇਹਦਾ ਬੱਚਾ ਯਾਰ, ਇਹਦਾ ਬੱਚਾ ਇਹਨੂੰ ਚੁੰਗ ਕੇ ਗਿਆ ਹੁਣ।
ਫੰਡਰ ਹੈ, ਸੂਣ ਵਾਲੀ ਆ।
ਦੋ ਵਾਲੇ
ਓ ਯਾਰ ਮੇਰੀ ਗੱਲ ਸੁਣੋ, ਜਾਇਜ਼ ਰੌਲਾ ਨਾ ਪਾਓ, ਗੱਲ ਕਰੋ ਢੰਗ ਨਾਲ, ਅਗਲਾ ਮੁੜ ਕੇ ਘਾਬਰ ਜਾਂਦਾ ਹੁੰਦਾ।
ਘੱਟ ਹੋਈ ਨਹੀਂ ਰਹਿਣ ਦੇ। ਨਹੀਂ, ਮੈਂ ਪੂਰਾ ਪੈਂਦਾ ਨਹੀਂ।
ਆਹੋ ਚੱਲ ਕੋਈ ਨੀ, ਸੌਦਾ ਤਾਂ ਕਰਦੇ ਆ ਫਿਰ। ਆਹ ਤੇਰੀ ਨਹੀਂ ਘੱਟ ਵੇਚਦੇ।
ਉਹ ਯਾਰ ਤੇਰਾ ਫਾਇਦਾ ਹੀ ਕਰੀ ਜਾਂਦੇ, ਫਾਇਦਾ ਤਾਂ ਨਹੀਂ
ਨਹੀਂ ਨਹੀਂ,
ਜੇ ਤੈਨੂੰ
ਕਰਦੇ।
ਆ ਜੋੜੇ ਦਾ ਬੋਲ ਕਿੰਨੇ ਲੈਣੇ ਆ?
ਪੁੱਗਿਆ ਤਾਂ ਦੇਈ, ਨਾ ਪੁੱਗਿਆ ਨਾ ਦੇਈ ਯਾਰ।
ਜੋੜੇ ਦਾ ਬੋਲ ਕੀ ਲੈਣਾ?
ਜੋੜੇ ਦਾ ਦੱਸ ਤੂੰ ਕੀ ਮੰਗਦਾ ਹੁਣ?
ਇਹ ਸੋਹਣਾ ਵਾਲੀਆਂ ਨੇ।
ਜਾਇਜ਼ ਵੇਖ ਕੇ ਦੱਸ ਦੇ।
ਆ ਸੂਈ ਹੋਈ
ਇਹਦਾ ਸੂਈ ਹੈ, ਆਹ ਸੂਣ ਵਾਲੀ
ਆ ਸੂਈ ਆ, ਇਹਦਾ ਬੱਚਾ ਹੈਗਾ,
ਇਹਦਾ ਬੱਚਾ ਕਿੱਥੇ
ਹੈ, ਢਾਈ ਢਾਈ ਮਹੀਨੇ ਸੂੰਦੀ
ਇਹਦਾ ਬੱਚਾ ਲੈ ਕੇ ਆ ਪਹਿਲਾਂ,
ਵਿੱਚ?
ਨਹੀਂ ਇਹ।
ਇਹਦੇ ਮਗਰ ਕਾ ਬੱਚੇ ਇੱਕ ਕਦੋਂ ਬੱਚਾ ਲੈ ਕੇ ਆ।
ਬੱਚਾ ਲੈ ਕੇ ਆ।
ਇੱਕ
ਲਓ ਵੀ ਆਹ ਇੱਕ ਪਰਲੀ ਸੂਈ ਆ ਤੇ ਉਰਲੀ ਸੂਣ ਵਾਲੀ ਆ।
ਤਿੰਨ ਦੀ ਆਲਾ।
ਐ ਨੂੰ ਮੂੰਹ ਕਰਕੇ ਗਿਣ,
ਹੁਣ ਫੜਾ ਕੇ ਕਹਿੰਦਾ 3000 ਰੁਪਈਆ
ਹਾਂ ਹਾਂ ਹਾਂ,
ਵਾਧੂ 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 ਬੱਕਰੀਆਂ ਦਾ ਵਿਕੀ ਜਾਂਦੀਆਂ ਨਹੀਂ ਤਾਂ।
ਉਹਦਾ।
15 ਮਿੰਟਾਂ 'ਚ ਸਾਰੀਆਂ ਬੱਕਰੀਆਂ ਵੇਚਣੀਆਂ ਤੇਰੀਆਂ।
ਪੰਜ ਠੀਕ ਹੈ।
ਠੀਕ ਆ, ਓਕੇ ਹੋ ਗਿਆ ਕੰਮ, ਹੁਣ ਕਿਸੇ ਦਾ ਕੁਝ ਨਹੀਂ ਲੈਣਾ ਤੂੰ।
ਲਿਖਾਈ ਕਰਾਤੀ, ਲਿਖਾਈ ਕਰਾਤੀ ਬਾਈਆਂ ਨੇ ਕਰਾਉਣੀ।
ਚੱਲ ਸਾਰੇ ਆ ਗਏ ਨਾ।
ਲਿਖਾਈ ਲਿਖਾਈ ਉੱਥੇ
ਆ ਸਾਰੇ
ਵੱਡੀਆਂ ਬੱਕਰੀਆਂ ਉਹਨਾਂ ਨੇ ਕੱਢ
ਕਰ ਦੇ,
ਜਿੰਨੇ ਜਿੰਨੇ ਦਾ ਵੇਚਣਾ ਉਹਨੇ ਦਾ ਹੀ ਆ।
ਉਹ ਸਾਰਾ ਕੁਝ ਤੁਹਾਨੂੰ ਦਿਸੀ ਜਾਂਦਾ ਹੁਣ।
ਉੱਥੇ ਕਰ ਦੇ ਜਾ।
ਦੇ ਬਾਈ।
ਬਾਈ ਮਾੜਾ ਸਾਈਡ ਤੇ ਰਹੀਂ ਬਾਈ ਬਣ ਕੇ, ਅੱਗੇ ਨਾ ਹੋਇਆ ਕਰੋ ਕੈਮਰੇ ਦੇ। ਲਓ ਵੀ ਵੇਚਣ ਵਾਲੇ ਦਾ ਐ ਮਾਲ ਵਿਕਦਾ ਜਿਹੜਾ 50-50 ਹਜ਼ਾਰ ਮੰਗ ਕੇ ਖੜਾ ਰਹਿੰਦਾ, ਉਹਦਾ ਵਿਕਦਾ ਨਹੀਂ।
ਦੋਨੇ ਪਾ ਦੇ, ਵੇਖ ਲਾ। ਆਹ ਯਾਰ ਫੰਡਰਾਂ ਵਾਂਗੂ ਆ, ਹਲੇ 2 ਮਹੀਨੇ ਲੈਂਦੀ ਐ।
ਓ ਯਾਰ ਮੇਰੀ ਗੱਲ
ਉਹ ਗੱਲਾਂ ਨਹੀਂ ਕਰਨੀਆਂ, ਜੇ ਜਾਇਜ਼ ਗੱਲ ਕਰੋ।
ਓਏ ਆ 2 ਮਹੀਨੇ ਲੈਂਦੀ ਐ।
ਆ ਲੈ ਫੜ ਯਾਰ, 12,000 ਦੀਆਂ ਹੋ ਗਈਆਂ।
ਆ ਕਿੱਡੀ ਗਾ ਚੰਗੀ ਬੱਕਰੀਆਂ, ਚੰਗੀਆਂ ਬੱਕਰੀਆਂ ਉਹਨਾਂ ਨੇ ਕੱਢ ਲਈਆਂ।
ਨਹੀਂ, ਸੱਤ ਸੱਤ ਕੋਈ ਘੱਟ ਬਾਈ ਵੇਚਣੀ, ਗੁੱਸਾ ਕਰੋ ਬਰਾਈ ਕਰੋ, ਠੀਕ ਹੈ, ਨਹੀਂ
ਨਹੀਂ,
ਐ ਨੂੰ ਰਹਿ ਮਾੜਾ ਜਿਹਾ।
ਜਾਉਂਦੇ ਬਾਹਰ।
ਚੰਗੀਆਂ ਬੱਕਰੀਆਂ ਉਹਨਾਂ ਨੇ ਕੱਢ ਲਈਆਂ।
ਨਹੀਂ ਨਹੀਂ, ਬਸ ਫੜਾ ਸਾਈ ਫੜਾ।
ਉਹ ਤੇਰਾ ਮਾਲ ਵਿਕਦਾ,
ਸਹੀ ਆ।
ਉਹ ਨਹੀਂ ਬਾਬਾ, ਇਹਨੇ ਦਾ ਵੇਚਣਾ
ਤੂੰ ਇਸ ਭਾਣੂ ਤਾਂ ਸਾਰੀਆਂ ਦਿੰਦਾ
ਚੱਲ ਆ ਲੈ ਯਾਰ,
ਨਹੀਂ
ਸੀ।
ਉਹ ਗੱਲ ਜਾ
ਨਹੀਂ
ਓ
ਕਰਾਂਗਾ ਹੋਇਆ ਕਿ ਨਹੀਂ।
ਨਹੀਂ ਨਹੀਂ
ਯਾਰ ਯਾਰ ਉਦੋਂ ਦਿੰਦਾ ਸੀ
ਆ ਲੈ ਫੜ, 13,000 ਦੀਆਂ ਹੋ ਗਈਆਂ ਬਾਈ।
ਨਹੀਂ ਨਹੀਂ, ਆ ਤੇਰਾ ਕਹਿੰਦੀ 12 ਕਹਿੰਦਾ ਤੂੰ, 12 ਤੋਂ ਵੱਧ ਨਹੀਂ।
ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਸਹੀ ਆ।
ਉਹ ਨਹੀਂ, ਇੰਨੇ ਦੀਆਂ
700 ਦੀ ਮੈਂ ਲਿਆਂਦੀ
ਨਹੀਂ ਨਹੀਂ, ਉਹ 12 ਤੋਂ ਵੱਧ ਨਹੀਂ।
ਬੱਕਰੀਆਂ ਯਾਰ, ਤੂੰ ਘਬਰਾਈ ਕਿਉਂ ਜਾਂਦਾ ਯਾਰ?
700 ਦੀ ਮੈਂ ਲਿਆਂਦੀ, ਕੱਢ ਦੀ ਗੱਲ ਆ
12 12 ਦੀਆਂ, 12 ਦੀਆਂ
ਤੇਰਾ ਭਲਾ ਹੋਵੇ।
ਇਹਨੇ ਲਿਆਂਦੀ।
ਜਾਇਜ਼।
13,000 ਰੁਪਇਆ ਲਾਦਾ। ਬਹੁਤ ਆ, ਬਹੁਤ ਆ, ਬਹੁਤ ਆ।
ਨਹੀਂ ਮੈਂ ਫਿਰ ਵੀ ਨਹੀਂ ਵੇਚਣੀ ਇਹਨੇ
ਉਹ 12 ਦੀਆਂ ਹੋਗਾ।
ਮੜਾ ਪਿੱਛੇ ਨੂੰ ਰਹੀ ਅੰਕਲ, ਮੜਾ ਪਿੱਛੇ ਨੂੰ।
ਬਹੁਤ ਲਾ ਦੇ, ਬਹੁਤ ਲਾ ਦੇ ਪੈਸੇ।
ਉਹ ਨਹੀਂ ਨਹੀਂ, 445 ਦੀਆਂ ਬੱਕਰੀਆਂ ਸੀ ਜਾਂ 11 ਲਾਇਆ ਸੀਗਾ ਚੱਲ ਤੂੰ।
ਤੂੰ ਯਾਰ ਬਾਈ ਅਖੀਰ ਦੱਸ ਕਿੰਨੇ ਦੀਆਂ ਦੇਣੀਆਂ, ਜਾਇਜ਼ ਦੱਸਣੀ।
14 ਦੀਆਂ।
14 ਜਿਹਾ ਧੱਕਾ ਹੈ।
ਨਾ
ਧੱਕਾ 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 ਬੱਕਰੀਆਂ ਦੋ ਦੋ ਮੇਮਣੇ ਵਾਲੀਆਂ ਦੇ।
ਕੋਈ ਧੱਕਾ ਤੇਰਾ।
ਉਹ 11,000 ਦੀਆਂ ਲੈ ਲਾ, 11,000 ਰੁਪਇਆ ਦੇ ਦੇਣੇ ਆ।
ਦੱਸ।
ਜਾ ਹੋ ਗਈਆਂ ਯਾਰ 13 ਦੀਆਂ।
ਹੋ ਗਿਆ 13 ਦੀਆਂ।
ਓਏ ਇੱਕ ਬਾਹਲੇ ਚਿਰ ਦੀ ਸੂਣ ਵਾਲੀ ਆ, ਦਿਓ ਪਰੇ ਫੜਾਓ।
ਨਹੀਂ ਬਾਈ, 14 ਦੀਆਂ ਲੈ ਕੇ ਕੀ ਕਰਾਂਗੇ?
ਇੱਕ ਬਾਹਲੇ ਚਿਰ ਦੀ ਸੂਣ ਵਾਲੀ ਆ।
ਉਹ 13 ਦੀਆਂ ਹੋ ਗਈਆਂ।
ਵੇਚਣੀਆਂ ਵੀ ਆ ਐਵੇਂ ਹੋ।
ਹੋ ਗਈਆਂ 13 ਦੀਆਂ ਯਾਰ।
ਨਹੀਂ ਨਹੀਂ ਯਾਰ, ਫਿਰ ਉਹ ਗੱਲ।
ਉਹ ਨਹੀਂ ਆ ਜਾ, ਓਏ ਆ ਜਾ, ਇੱਕ ਲੈ ਲਾਂਗੇ, ਤੂੰ ਜਾ ਕੇ ਵੇਚਾਂ।